ਹੋਣ ਦਾ ਕਾਰਨ ਸਿਰਫ ਤੋਂ ਸਿਰਫ ਇੱਕ ਹੀ ਹੈ ਕਿ ਜਲੰਧਰ ਪੰਜਾਬ ਦੀ ਸਾਰੀ ਪੁਲਿਸ ਨਿਕੰਮੀ ਹੋ ਚੁੱਕੀ ਹੈ।
ਕਿ ਜਿਹੜੇ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਉਹ ਵੀ ਲੋਕਾਂ ਨੇ ਦੱਸਿਆ। ਫਿਰ ਸਾਡੀ ਇੱਕ ਛੋਟੀ ਬੱਚੀ ਦਾ ਰੇਪ ਤੋਂ ਬਾਅਦ ਜਿਹਦਾ ਕਤਲ ਕਰ ਦਿੱਤਾ ਗਿਆ ਸੀ, ਪੰਜਾਬ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਕੌਂਸਲਰ, ਉਹਨਾਂ ਦੇ ਵਾਰਡਾਂ ਵਿੱਚ ਵੀ ਹੋ ਰਹੀਆਂ ਨੇ। ਇਸ ਕਰਕੇ ਜਿਹੜੇ ਕਹਿੰਦੇ ਸੀ ਨਾ ਮੇਰਾ ਵਾਰਡ ਤੇ ਮੇਰਾ ਪਰਿਵਾਰ, ਉਹ ਹੁਣ ਨਹੀਂ ਲਿਖਦੇ ਮੇਰਾ ਵਾਰਡ। ਪਲੇਟਫਾਰਮ ਕੋਈ ਇਦਾਂ ਦਾ ਐਨਜੀਓ ਇਕੱਠੀ ਕਰੀਏ ਜਿਹਦੇ ਨਾਲ ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ, ਕਿਤੇ ਵੀ ਕੋਈ ਮੁਸੀਬਤ ਪੈਂਦੀ ਹੈ।
ਦੋਂਦੀ ਜੀ, ਜਿੰਨੀ ਸਿੰਗਲ ਜੀ, ਅਭੀ ਲੋਟ ਜੀ ਔਰ ਸਾਗਰ ਜਾਰਜ ਜੀ।
ਕਰਦਾ ਸਰਦਾਰ ਸੁਖਮੀਤ ਸਿੰਘ ਜੀ, ਜੋ ਕਿ ਬਰਾੜ ਸਭਾ ਦੇ ਪ੍ਰਧਾਨ ਨੇ।
ਇਸ ਤੋਂ ਬਾਅਦ ਡੀਪੀ ਯਾਦਵ ਜੀ ਤਿਆਰ ਰਹਿਣ।
ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਸ਼ਰਮ ਕਰੋ!
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦਾ।
ਸਿਰਫ ਪੁਲਿਸ ਕੋਲ ਇੱਕੋ ਇੱਕ ਬਹਾਨਾ ਹੈ ਕਿ ਸਾਨੂੰ ਉਹਦੇ ਪਿਛੋਕੜ ਦਾ ਪਤਾ ਹੀ ਨਹੀਂ ਉਹ ਕਿੱਥੇ ਰਹਿ ਰਿਹਾ। ਤੇ ਜੇਕਰ 10 ਬੰਦੇ ਹੋਰ ਕਰ ਜਾਣ, ਰਾਤ ਦੀ ਵਾਰਦਾਤ ਜਿਹੜੀ ਸਵੇਰੇ 3
ਜਲੂਸ ਕੱਢਣ ਲਈ ਇਕੱਠਾ ਹੋਏ ਆ। ਮੈਂ ਸਮਝਦਾ ਵੀ ਪੰਜਾਬ ਸਰਕਾਰ ਦੇ ਵਿਰੁੱਧ ਕਿਸੇ ਨੇ ਵੀ ਨਹੀਂ ਨਾਰਾ ਲਾਇਆ, ਆਪਾਂ ਨਾਰਾ ਲਾਈਏ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਜਿਹੜੇ ਲੋਕ ਇੱਥੇ ਆਏ ਆ ਨਾ, ਉਹਨਾਂ ਦਾ ਜ਼ਮੀਰ ਕਿਤੇ ਨਾ ਕਿਤੇ ਆਪਣੇ ਇਲਾਕੇ ਦੇ ਲਈ, ਆਪਣੇ ਪਰਿਵਾਰ ਦੇ ਲਈ ਜਾਗਦਾ। ਅੱਜ ਇੰਨਾ ਕੁ ਲੋਕਾਂ ਨੂੰ ਦੁੱਖ ਹੈ ਨਾ, ਤੂੰ ਦੇਖ ਹੀ ਲਿਆ ਕਿ ਕੋਈ ਰਾਜਨੀਤਿਕ ਪਾਰਟੀ ਨਹੀਂ, ਅਕਾਲੀ ਦਲ ਹੈ, ਬੀਜੇਪੀ ਹੈ, ਬੀਐਸਪੀ ਹੈ, ਕਾਂਗਰਸ ਹੈ।
ਪਾਰਟੀ ਤੋਂ ਉੱਪਰ।
ਸਾਰੇ ਪਾਰਟੀ ਤੋਂ ਉੱਠ ਕੇ, ਛੱਡ ਕੇ ਪਾਰਟੀ ਆਪਣੇ ਘਰ ਅੱਜ ਇਸ ਮਹਾਪੰਚਾਇਤ ਚ ਆਏ ਆ। ਕੀ ਕਰਨ ਆਏ ਆ? ਕਿ ਇਸ ਇਲਾਕੇ ਦਾ ਜਿਹੜਾ ਲਾਅ ਐਂਡ ਆਰਡਰ ਹੈ, ਇਸ ਇਲਾਕੇ ਦਾ ਫੇਲਿਅਰ ਹੈ। ਖਾਸ ਕਰਕੇ ਸਰਕਾਰ ਇਸ ਇਲਾਕੇ ਦੇ ਨਾ ਬਰਾਬਰ ਦੇ ਨਾਮ ਸਰਕਾਰ ਹੈ। ਕਿਉਂ ਇਕੱਲੇ ਜਲੰਧਰ ਵੈਸਟ ਕ੍ਰਾਈਮ ਹੋ ਰਿਹਾ? ਕਿਉਂ ਲੁੱਟਾਂ ਸਿਰਫ ਜਲੰਧਰ ਵੈਸਟ 'ਚ ਹੋ ਰਹੀਆਂ? ਖੋਹਾਂ ਕਿਉਂ ਹੋ ਰਹੀਆਂ? ਕਿਉਂ ਕਤਲ ਹੋ ਰਿਹਾ? ਕਿਉਂ ਰੇਪ ਹੋ ਰਿਹਾ? ਕਿਉਂ ਬੱਚੇ ਮਰੇ ਜਾ ਰਹੇ ਆ? ਚਲ ਬਾਕੀ ਵੀ ਹਲਕੇ ਆ, ਬਾਕੀ ਵੀ ਜ਼ਿਲ੍ਹੇ ਆ, ਹਾਲਾਤ ਬੁਰੇ ਉੱਥੇ ਵੀ, ਪਰ ਕੱਲਾ ਜਲੰਧਰ ਜਿਹੜਾ ਵੈਸਟ ਹੈ, ਇਹ ਅੱਜ ਨਸ਼ੇ ਦਾ ਵੱਡਾ ਹੱਬ ਬਣ ਗਿਆ। ਹੱਬ ਇਹਦਾ ਕੌਣ ਹੈ? ਇੱਥੇ ਮੁਖੀਆ ਹੀ ਨਹੀਂ ਹੈਗਾ। ਇੱਥੇ ਦਾ ਜਿਹੜਾ ਕੋਈ ਵਾਰਿਸ ਸਾਂਭਣ ਵਾਲਾ ਹੀ ਨਹੀਂ ਹੈ। ਪਰ ਨਾਮ ਦਾ ਮੰਤਰੀ ਹੈ, ਐਮਐਲਏ ਹੈ, ਪਰ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ, ਤਰਾਹੀ ਤਰਾਹੀ। ਜਿੰਨੀਆਂ ਲੋਕਾਂ ਨੇ ਵੋਟਾਂ ਪਾ ਕੇ ਇੱਥੇ ਐਮਐਲਏ ਮਿਨਿਸਟਰ ਬਣਾਇਆ ਸੀ, ਅੱਜ ਉਸੇ ਤਰੀਕੇ ਨਾਲ ਲੋਕਾਂ ਨੂੰ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਅੱਜ ਇੱਕ ਸੁਨਿਆਰਾ ਆਪਣੀ ਦੁਕਾਨ ਨਹੀਂ ਚਲਾ ਸਕਦਾ। ਦਿਨੇ ਦੁਪਹਿਰੀ 5 ਵਜੇ ਵੀ ਲੋਕ ਲੁੱਟਣ ਆ ਰਹੇ ਆ, ਰਾਤ ਨੂੰ 2 ਵਜੇ ਵੀ ਲੁੱਟਣ ਆ ਰਹੇ ਆ। ਅੱਜ ਕੋਈ ਬੱਚਾ ਆਪਣੇ ਆਪ ਨੂੰ ਨਹੀਂ ਬਚਾ ਸਕਦਾ। ਕਤਲ ਹੋ ਰਹੇ 18-18 ਸਾਲਾਂ ਦੇ ਬੱਚਿਆਂ ਦੇ, 13 ਸਾਲ ਦੀ ਬੱਚੀ ਨਹੀਂ ਸੇਫ ਹੈ। ਅੱਜ ਬੱਚੇ ਨੂੰ ਸੁਸਾਈਡ ਕਰਨ ਦੀ ਨੌਬਤ ਕੀ ਪੈ ਰਹੀ ਹੈ? ਕੋਈ ਇਦਾਂ ਦੇ ਹਾਲਾਤਾਂ ਦੇ ਵਿੱਚ ਵਪਾਰੀ ਸੇਫ ਨਹੀਂ, ਕੋਈ ਬਿਜ਼ਨਸਮੈਨ ਦੇ ਕੋਲ ਨਹੀਂ ਜਾ ਸਕਦਾ ਇਸ ਟਾਈਮ। ਡਰ ਹੈ, ਡਰ, ਖੌਫ। ਇਹ ਜਲੰਧਰ ਵੈਸਟ ਦੇ ਹਾਲਾਤ ਬਣਾ
ਜੇ ਕੋਈ ਆਵਾਜ਼